ਸਤਿ ਸ੍ਰੀ ਅਕਾਲ ਜੀ। ਅੱਜ ਆਏ ਸੀ ਭਾਈ ਅਸੀਂ ਮਾਨਸਾ, ਦਿੜਬਾ ਟੂਰ ਕੱਢ ਕੇ ਆਏ ਸੀ। ਮਾਨਸਾ ਆ ਕੇ ਜਦੋਂ ਮੈਂ ਚੱਲ ਲਾਈਵ ਹੀ ਦਿਖਾ ਦਿੰਦੇ ਆ ਕਿਸੇ ਨੂੰ।
ਲੰਮੇ ਰੂਟਾਂ ਤੋਂ ਗੱਡੀਆਂ ਆਈਆਂ ਅੱਜ।
ਹਾਂ, ਅੱਜ ਗੱਡੀਆਂ ਲੰਮੇ ਰੂਟਾਂ ਤੋਂ ਆਈਆਂ ਬਾਬੇ ਕਹਿੰਦੇ।
ਆ ਤਪੱਸਿਆ ਕਰਕੇ ਆਈਆਂ, ਤਪੱਸਿਆ ਕੋਈ ਮਾੜੀ ਮੋਟੀ ਗੱਲ ਨਹੀਂ।
ਹੈਂ, ਤਪੱਸਿਆ ਕਰਕੇ ਆਈਆਂ। ਆਹ ਦੇਖੋ ਇੱਧਰ ਬਾਬਾ ਜਾਂਦਾ ਮੂਹਰੇ ਸਾਡੇ, ਅਸੀਂ ਜਾਂਦੇ ਹਾਂ ਮਗਰ।
ਜਿੱਧਰ ਜਿੱਧਰ ਇਹ ਜਾਂਦਾ ਪਿੱਛੇ ਪਿੱਛੇ ਅਸੀਂ ਜਾਂਦੇ ਆ।
ਹਾਂ, ਆਹ ਨਾ ਦਵਾ ਦੇ ਤੈਨੂੰ ਇਹ ਦੋ ਚਾਰ। ਹਾਂ, ਉਹ ਹੈਂ, ਹਾਂ ਹਾਂ
ਐਂ ਕਰਕੇ ਇਹਨੂੰ ਆ ਦੇਖਾ, ਪਰਾਂ ਹੋ ਤੂੰ, ਐਂ ਕਰਕੇ ਤੇ ਐਂ ਕਰਕੇ ਚੱਕਦਾ ਕਰਾਂਗੇ।
ਹਾਂ, ਦਿਖਾਈ।
ਆ ਦੇਖ, ਮੈਂ ਠੀਕ ਹੈ ਨਾ, ਕੂੜਾ ਕੂੜਾ ਲਈ ਜਾਂਦਾ ਮੈਂ।
ਉਹ ਮੇਰੀ ਸੁਣ ਵੀ ਲੈ ਗੱਲ, ਪਹਿਲਾਂ ਮੇਰੀ ਸੁਣ ਗੱਲ, ਤੈਨੂੰ ਮੈਂ ਦੱਸਦਾ ਗੱਲ। ਇਹ ਪਤਾ ਕੀ ਗੱਲ ਹੈ ਵੀ ਜਦੋਂ ਵਿਆਹ ਹੋ ਗਿਆ, ਵਿਆਹ ਤੋਂ ਬਾਅਦ ਇਹ ਕੰਮ ਦੀ ਤਿਆਰੀ ਹੈ। ਅੱਜ ਅਸੀਂ ਗਏ ਸੀ ਇਹਦੀ ਘਰ ਉੱਥੇ ਰਿਸ਼ਤਾ ਦੇਖਣ ਵਾਸਤੇ ਤੇ ਇਹਦੀ ਤਿਆਰੀ ਹੈ ਵਿਆਹ ਦੀ, ਤਾਂ ਕਰਕੇ ਮੈਂ ਇਹਨੂੰ ਕਿਹਾ ਵੀ ਕੂੜਾ ਤੂੰ ਸੁੱਟਣਾ ਹੀ ਸੁੱਟਣਾ, ਭਾਵੇਂ ਅੱਜ ਸੁੱਟ ਲੈ ਭਾਵੇਂ ਕੱਲ੍ਹ ਨੂੰ ਸੁੱਟ ਲੈ। ਤਾਂ ਕਰਕੇ ਕਹਿਣਾ ਵੀ ਤੂੰ ਆਹ ਲੈ ਲੈ ਓਏ, ਮੰਨ ਲੈ ਗੱਲ, ਆਹ ਲੈ ਚੀਜ਼ ਤਾਂ ਕਾਇਮ ਆ ਯਾਰ। ਹਾਂ, ਹੌਲੀ ਬਣਵਾ ਦੂੰਗਾ, ਹੌਲੀ ਬਣਵਾ ਦੂੰਗਾ। ਇਹਦੇ ਨਾਲ ਚੜਾਇਆ ਕਰੀ ਤਾਂ। ਹਾਂ ਨਾ, ਵਧੀਆ ਕੰਮ ਹੈ ਇਹ, ਮੰਨ ਜਾ ਗੱਲ ਤੂੰ। ਤੇ ਹੋਰ
ਹੈਂ,
ਕਾਇਮ ਚੀਜ਼ ਹੈ ਸਭ ਤੋਂ।
ਬਾ ਫਿਰ ਦੇਖ ਲਾਂਗੇ ਬਾਅਦ ਚ ਆਪਾਂ।
ਤੇ ਹੋਰ
ਰਹਿਣ ਦਾ ਫੂਹ
ਇੱਕ ਉਹ ਖੜੀ ਹੈ JBC, ਇਹ
ਉਹਦਾ ਹੀ ਕਰਨਾ ਆਪਾਂ।
ਉਹ ਤੂੰ ਬਾਹਲਾ ਐਂ ਜੇ ਕਰਦਾ ਹੁੰਦਾ ਵੀ ਮੈਂ ਤਾਂ ਸੇਵਾਦਾਰ ਬਣਨਾ, ਮੈਂ ਪਿੰਡ ਦਾ ਸੇਵਾਦਾਰ ਬਣਨਾ, ਜਾ ਕੇ ਗੋਹਾ ਚੱਕਦਿਆ ਕਰਨ ਵਾਲੀਆਂ ਚੋਂ ਸੇਵਾ ਕਰਿਆ ਕਰ।
ਹਾਂ, ਮੁਖੀ ਬੰਦਾ ਵੀ।
ਹੋਰ ਹਾਂ,
ਅੱਛਾ ਠੀਕ ਹੈ, ਗੱਲ ਤਾਂ ਤੇਰੇ ਵਾਲੀ ਤਾਂ ਓਏ, ਪੁੰਨ ਲੱਗੂਆ, ਬੜਾ ਤਕੜਾ ਪੁੰਨ ਲੱਗੂਆ।
ਪੁੰਨ ਲੱਗੂਗਾ। ਹਾਂ, ਹੋਰ ਲੋਕਾਂ ਦੇ ਤਾਂ ਮਾਂ ਪਿਓ ਸਿਆਣੇ ਹੁੰਦੇ ਆ, ਤੂੰ ਤਾਂ ਆਪ ਸਿਆਣਾ।
ਤੇ ਹੋਰ
ਲੋਕਾਂ ਦੇ ਮਾਂ ਪਿਓ ਸਿਆਣੇ ਹੁੰਦੇ ਆ, ਤੂੰ ਤਾਂ ਆਪ ਸਿਆਣਾ ਹੈ।
ਆਦਾ ਓਏ, ਆਦਾ ਟਰੱਕ ਕਹਿੰਦੇ ਆਹ ਬੜੇ ਪਹਿਲਾਂ ਚੱਲਦੇ ਹੁੰਦੇ ਸੀ ਹਨਾ, ਛੇ ਟੈਰੀ ਹਨਾ, ਡਰ ਕੇ ਮੇਰੇ ਵਰਗਾ ਡਰ ਕੇ ਲੋਕ ਜਾਂਦਾ ਸੀਗਾ ਵੀ ਚੱਕਣ ਵਾਲੇ ਆ ਗਏ, ਵੀ ਚੱਕਣ ਵਾਲੇ ਆ ਗਏ, ਭੱਜ ਲਓ ਓਏ ਭੈਣ।
ਹਾਂ, ਬੜੇ ਯਾਰ, ਹਾਂ ਡਰ ਕੇ ਲੁਕ ਜਾਂਦਾ। ਸਹੀ ਹੈ। ਹਾਂ, ਅੱਗੇ ਆ ਗਿਆ ਓਏ ਟਰੱਕ, ਆ ਗਿਆ ਓਏ ਟਰੱਕ, ਅੱਗੇ ਐਂ ਕਰਦੇ ਹੁੰਦੇ ਹਨਾ।
ਹਾਂ,
ਆ ਬੱਸਾਂ ਯਾਰ ਬਣਾਈਆਂ ਤਾਂ ਨਵੀਆਂ ਸੀਗੀਆਂ।
ਆਹ ਬਣਾ ਦੀਆਂ ਆ ਜਾਂਦੀਆਂ ਰੋਡਵੇਜ।
ਹਾਂ, ਆ ਜਾਂਦੀਆਂ ਰੋਡਵੇਜ। ਆ ਗਿਆ ਟਰੱਕ, ਆ ਘੋੜੇ ਜਿਹੇ ਬੜੇ ਕੱਢੇ ਯਾਰ।
ਸਭ ਵਾਲਾ ਸਿਸਟਮ ਚੱਲ ਗਿਆ ਤੇਰੇ ਕੋਈ।
ਹਾਂ, ਸੋਹਣਾ ਬਹੁਤ ਲੱਗਦਾ ਓਏ।
ਤੈਂ ਓਏ ਆ ਪਹਿਲੇ ਨਾਲ ਉਹ ਲਿਆਉਣੇ ਤਿੰਨ ਟਰਾ ਆਟੋ ਭੂੰਡ
ਹਾਂ, ਭੂੰਡ ਭੂੰਡ, ਹਾਂ ਭੂੰਡ ਆਖਿਆ ਕਰ। ਇਹ ਉਹ ਜਾਂਦਾ, ਉਹਦੀ ਗੱਲ ਕਰਦਾ ਇਹ, ਉਹ ਜਾਂਦਾ ਟੱਪ ਗਿਆ ਪਰੇ।
ਨਾ ਕੋਈ ਲੈਣਾ ਨਾ ਦੇਣਾ, ਖਰਚਾ ਕੀ ਹੈ, ਇਕੱਲੀ ਬੈਟਰੀ ਉਹ ਚਾਰਜ ਕਰਨੀ ਉਹਦੀ ਕਰ ਲਾ ਕਰਾਂਗੇ।
ਹਾਂ, ਵਧੀਆ ਚੀਜ਼ ਆ ਉਹ, ਵਧੀਆ ਚੀਜ਼ ਹੈ ਭੂੰਡ।
ਹੈਂ,
ਪਹਿਲਾਂ ਆਪਣੇ ਪਿੰਡਾਂ ਵਾਲੇ ਕਹਿੰਦੇ ਹੁੰਦੇ, ਕਹਿੰਦੇ ਕਾਹਦੇ ਚੜ੍ਹਿਆ ਸੀ ਅੱਜ? ਅਖੇ ਅੱਜ ਚੜ੍ਹਿਆ ਸੀ ਮੈਂ ਭੂੰਡ ਤੇ।
ਭੂੰਡ ਤੇ ਜੀ।
ਹੈਂ, ਫੜ ਲਓ ਭੂੰਡ ਦੀਆਂ ਲੱਤਾਂ ਆ ਕੇ।
ਹਾਂ,
ਕਿਉਂਕਿ ਤਿੰਨ ਹੁੰਦੀਆਂ ਸੀ, ਤਾਂ ਕਰਕੇ ਕਹਿੰਦੇ ਸੀ ਵੀ ਦੋ ਲੱਤਾਂ ਹੁੰਦੀਆਂ, ਦੋ ਬਾਹਾਂ ਹੁੰਦੀਆਂ, ਇਹਨੂੰ ਕੀ ਕਹੇਗਾ, ਇਹ ਕੁਝ ਨਹੀਂ ਹੈ, ਫੜ ਲਓ ਕੇ ਭੂੰਡ ਦੀਆਂ ਲੱਤਾਂ, ਤਾਂ ਕਰਕੇ ਇਹਨੂੰ ਤਿੰਨ ਕਹਿੰਦੇ।
ਮੇਰੇ ਵਰਗਾ ਉਲਝਿਆ ਰਹਿੰਦਾ।
ਹਾਂ, ਤੇਰੇ ਵਰਗਾ ਉਲਝਿਆ ਰਹਿੰਦਾ।
ਕੱਢਾਂ ਗੱਡੀ ਆਪਣੇ ਲਈ?
ਹਾਂ ਜੀ, ਕੱਢੋ। ਆ ਲਿਆ ਬਈ ਸਾਡਾ ਮੁੰਡਾ ਗੱਡੀ ਨਵੀਂ।
ਇਹ ਪੁਰਾਣੀ ਹੋ ਗਈ।
ਹੈਂ,
ਇਹ ਭਾਜੀ ਪੁਰਾਣੀ ਹੋ ਗਈ।
ਪੁਰਾਣੀ ਤਾਂ ਹੋ ਗਈ, ਲਿਆਂਦੀ ਸੀ ਨਵੀਂ ਤਾਂ। ਹੁਣ ਆਹ ਦੇਖੋ ਟਾਕੀ ਕਿਵੇਂ ਖੋਲੂਗਾ, ਪੂਰੀ ਪ੍ਰੈਕਟਿਸ ਨਾਲ ਟਾਕੀ ਖੋਲਦਾ ਇਹ।
ਆ ਲੋ ਜੀ।
ਮਾੜਾ ਬੰਦਾ ਤਾਂ ਇਹਦੀ ਟਾਕੀ ਨਹੀਂ ਖੋਲ ਸਕਦਾ, ਬਾਹਲੀ ਵੱਡੀ ਤਾਂ ਗੱਲ ਹੀ ਛੱਡੋ। ਬਾਹਰ ਤਾਂ ਖਰੂ ਜਿਹਾ ਪਈ ਜਾਂਦਾ ਸੀ, ਹੁਣ ਵਧੀਆ ਹੋ ਗਿਆ। ਚਲੋ ਜੀ।
ਤਾਂ ਓਏ ਅੱਜ ਵੀ ਬਣਾਈ ਜਾਂਦਾ ਦੇਖ ਨੀ। ਆ ਬਣਾਈ ਜਾਂਦਾ। ਚਾ ਕੇ ਦੇਖ ਨੀ। ਉਹ ਦੇਖ ਲਾ ਐ ਕਰੀ ਜਾਂਦਾ।
ਇਹਨੂੰ ਯਾਰ ਕੌਣ ਸਿਖਾਵੇ ਯਾਰ, ਲੈ ਆ ਲੈ, ਆਹ ਦੇਖ ਲਓ,
ਆ ਦੇਖ ਆ ਤਾਇਆ ਗਾਲਾਂ ਨਹੀਂ ਦਿੰਦਾ, ਗਾਲ ਦਿੰਦਾ ਨਾ ਤੈਨੂੰ? ਹਾਂ, ਉਹ ਦੇਖ ਨਾ ਗਾਲ ਦਿੱਤੀ ਹੈਗੀ।
ਇਹ ਤਾਂ ਜਮਾ ਤੇਰੇ ਨਾਲ ਦਾ। ਆਹ ਦੇਖ ਲਓ,
ਆ ਲੜੀ ਜਾਂਦਾ ਨਾ, ਲੜੀ ਜਾਂਦਾ ਨਾ ਤੇਰੇ ਨਾਲ, ਹੈਨਾ? ਕਹਿੰਦਾ ਹਾਂ।
ਉਹ ਕਹਿੰਦਾ ਨਾ, ਕਹਿੰਦਾ ਲੜਦਾ ਨਹੀਂ।
ਨਾ ਨਾ ਨਹੀਂ, ਨਾ ਨਹੀਂ, ਘਰੇ ਜਾ ਕੇ ਦੱਸੇਗਾ ਤਾਈ ਨੂੰ, ਦੱਸੀ ਚੰਗਾ ਜਾ ਕੇ ਦੱਸੇਗਾ।
ਲੈ ਚੁੱਪ ਕਰ।
ਕਹਿੰਦਾ ਡਰ ਲੱਗਦਾ ਹੈ। ਡਰ ਲੱਗਦਾ?
ਹਾਂ, ਛੇਤਰ ਪਰੇਡ, ਛੇਤਰ ਪਰੇਡ ਵੀ ਹੋ ਜੂ ਤੇਰੀ ਫਿਰ ਆਖਦੇ।
ਉਹ ਕਿ ਮੈਂ ਨਾਲ ਆ ਤੇਰੇ ਯਾਰ। ਕਹਿੰਦਾ ਹਾਂ, ਐਂ ਕਰਦਾ, ਕਹਿੰਦਾ ਆ ਜੀ, ਕਹਿੰਦਾ ਜਦੋਂ ਮਰਜੀ ਆ ਜੀ, ਕਹਿੰਦਾ ਐਂ, ਕਹਿੰਦਾ ਚੱਲ ਘਰੇ, ਉਹਦੇ ਪਰਲੇ ਪਾਸੇ ਕਰ।
ਮੈਂ ਕਰਦਾ ਆ ਜੀ, ਕਹਿੰਦਾ ਹੁਣ ਹਾਂ, ਹੁਣ ਐ ਕਹਿੰਦਾ। ਹਾਂ, ਸਹੀ ਗੱਲ ਹੈ। ਜਾ ਦੇਖ ਲਓ, ਜਿਹੋ ਜਿਹਾ ਬੰਦਾ ਉਹੀ ਜੀ ਆਈਟਮ, ਕਿਆ ਬਾਤ ਹੈ।
ਕਹਿੰਦਾ ਘਰੇ ਚੱਲ ਯਾਰ। ਇਹ ਨਹੀਂ, ਹੁਣ ਮੈਂ ਜੋ ਇਕੱਲੇ ਨੇ ਕਿਸੇ ਪਾਸੇ ਜਾਣਾ ਹੁੰਦਾ, ਇਹਦੇ ਨਾਲ ਹੀ ਗੱਲਾਂ ਕਰਦਾ ਅਲੱਗ ਹੈ।
ਗੱਲਾਂ ਕਰਨ ਲੱਗੇ ਨੇ, ਇਹ ਤਾਂ ਤੇਰੀ ਸਿਆਣੀ ਗੱਲ ਹੈ, ਗੱਲਾਂ ਕਰਦਾ ਕਰਦਾ ਤੁਰਿਆ ਜਾਂਦਾ।
ਇਹ ਗੱਲਾਂ ਕਰਦਾ ਕਰਦਾ ਤੁਰਿਆ ਜਾਣਾ, ਦੇਖ ਕੱਲੀ ਕੱਲੀ ਗੱਲ ਦਾ ਜਵਾਬ ਦੀ ਜਾਂਦਾ ਉਹ ਹੈ।
ਹਾਂ, ਦਿੰਦਾ ਜੀ ਦਿੰਦਾ। ਐਂ ਤਾਂ ਫਿਰ ਮੈਂ ਦੱਸੀ ਨਾ ਵੀ ਜਿਵੇਂ ਤੂੰ ਜਵਾਬ ਦਿੰਦਾ ਉਵੇਂ ਇਹ ਦਿੰਦਾ, ਸਾਰੀਆਂ ਗੱਲਾਂ ਕੱਲੀਆਂ ਕੱਲੀਆਂ ਦੱਸਦਾ।
ਹਾਂ,
ਦੇਖਿਓ ਗੱਡੀ ਤੈਨੂੰ ਘੱਟ ਚਲਾਉਣੀ ਆਉਂਦੀ ਹੈ, ਮਗਰ ਝਾਕ ਕੇ ਅੱਗੇ ਤੇ ਮਗਰ ਦੇਖ ਕੇ ਗੱਡੀ ਫੇਰ ਤੋਰੋ। ਕਿਹਦੇ ਵਾਸਤੇ ਗੱਡੀ ਐਵੇਂ ਤੋਰਨੀ ਨਹੀਂ ਚਾਹੀਦੀ।
ਮੰਨ ਲਓ ਓਏ ਚਲਾ
ਪਹਿਲਾ ਗੇਅਰ ਲਾਓ, ਫੇਰ ਦੂਜਾ ਗੇਅਰ ਲਾਓ।
ਤੇ ਹੋਰ
ਚੱਲ ਚਲੋ ਜੀ, ਚਲੋ ਚੱਲ ਵੀ ਚੱਲ, ਹੌਲੀ
ਚੱਕੋ ਜੀ, ਚੱਲ ਗਏ, ਚੱਲ ਗਏ।
ਚਲੋ ਜੀ, ਓਕੇ ਦੀ ਰਿਪੋਰਟ ਹੋ ਗਈ। ਚਲੋ ਜੀ, ਚਲੋ ਜੀ, ਚਲੋ।
ਉਹ ਕਹਿੰਦਾ ਚੱਲ, ਉਹਨੂੰ ਹੀ ਪੁੱਛਣਾ ਪੈਂਦਾ ਹੈਗਾ।
ਕਹਿੰਦਾ ਚੱਲ ਆ।
ਹਾਂ, ਰੁੱਸ ਜੂਗਾ ਐਵੇਂ।
ਐਵੇਂ ਤਾਂ ਰੁੱਸੀ ਜਾਊਗਾ ਫਿਰ। ਆ ਗਿਆ ਜੀ ਮਾਨਸਾ ਸ਼ਹਿਰ।
ਘਰੇ ਕੀ ਲੈ ਕੇ ਜਾਣਾ, ਕੀ ਮੰਗਾਇਆ ਸੀ?
ਉਹ ਤਾਂ ਕੋਈ ਨਹੀਂ ਕਰਦੇ, ਦਾਲ ਸਬਜ਼ੀ ਹੁੰਦੀ, ਹੋਰ ਘਰੇ ਕੀ ਮਖਾਣੇ ਲੈ ਜਾਣੇ ਐ,
ਹਾਂ, ਇਹ ਪੱਪੂ ਹੀ ਰੋਂਦੇ, ਇਹ ਪੱਪੂ ਹੀ ਰੋਂਦੇ ਆ, ਇਹ ਪੱਪੂ ਹੀ ਰੋਂਦੇ।
ਦਾਲ ਸਬਜ਼ੀ ਲੈ ਜਾਣੀ ਐ। ਕੀ ਪੱਪੂ ਹੀ ਰੋਂਦੇ ਐ? ਭਾਂਦਾ ਮੇਰੇ ਤਾਂ ਰੋਂਦੇ ਸਾਲਾ, ਤੇਰੇ ਤਾਂ ਨਹੀਂ ਰੋਂਦੇ। ਮੈਨੂੰ ਕਾਹ ਤੋਂ ਐ ਨਾਲ ਲਾਉਣਾ ਤੇਰੇ?
ਆਹ ਸੜਾ ਬੰਦੀ ਆ ਤੂੰ ਮੇਰੇ ਨਾਲ ਯਾਰ, ਸੜਿਆ ਨਾ ਰਹਿ ਕੇ ਸੜਾ ਬੰਦੀ ਬਣੇ ਜਾਂਦਾ ਯਾਰ।
ਹਾਂ, ਛੜਾ ਬੰਦਾ ਹੈ।
ਕਮਾਲ ਦੀ ਗੱਲ ਕਰੀ ਜਾਂਦਾ ਯਾਰ।
ਹਾਂ, ਰੋਂਦੇ ਪੱਪੂ ਹੋਰੀ ਮੇਰੇ, ਵਾਹ ਉਹ ਤੇਰੇ। ਮੈਂ ਕਿਹਾ ਚਲੋ ਜੀ ਅੱਜ ਲਿਆਵਾਂਗੇ ਕੋਈ ਵਧੀਆ ਜੀ ਆਈਟਮ ਦਾਲ ਸਬਜ਼ੀ ਦੀ।
ਤਾਂ ਉਹਦੇ ਮੈਗੀ ਲਿਆਈ ਸੀ, ਬਣਾਈ ਸੀ।
ਮੈਗੀ ਦਾ ਭਰਾਵਾ ਮੈਂ ਲਿਆ ਕੇ ਭੁੱਲ ਗਿਆ, ਮੇਰਾ ਤਾਂ ਮਿਸਤਰੀਆਂ ਨੇ ਖੌਰੂ ਪਾ ਰੱਖਿਆ ਯਾਰ।
ਮੈਂ ਵੀ ਆਖਿਆ, ਮੈਂ ਕਿਹਾ ਤਾਂ ਕੱਲਾ ਕੱਲੀ ਬਣਾ ਕੇ ਖਾ ਗਿਆ ਯਾਰ, ਨਾ ਫੋਨ ਕੀਤਾ
ਨਾ, ਮੇਰਾ ਤਾਂ ਉਹ ਸੀ ਨਾ ਪੰਗਾ ਵੀ ਮੇਰੇ ਯਾਦ ਹੀ ਨਹੀਂ ਆਈ ਪਈ ਹੈ ਘਰੇ, ਤਾਂ ਮੈਂ ਤਾਂ ਬਣਾਈ ਵੀ ਨਹੀਂ।
ਅੱਛਾ, ਬਣਾਵੇ ਕਿਉਂ? ਨੀਤ ਮੇਰੀ ਸੀ, ਬਣੂ ਤਾਂ ਹੀ ਹੈ।
ਬਣੂ ਉਹ ਤੇਰੀ ਨੀਤ ਹੀ ਮਾਰ ਗਈ ਯਾਰ।
ਜੇ ਮੈਨੂੰ ਸਾਦਾ, ਮੈਂ ਗੰਢਾ ਚੀਰਦਾ, ਟਮਾਟਰ ਚੀਰਦਾ, ਹਰੀਆਂ ਮਿਰਚਾਂ ਚੀਰਦਾ, ਧਨੀਆ ਪਾ ਸਮਾਨ ਕਿੰਨਾ ਪਾਉਂਦਾ ਮੈਂ ਹੈ ਕਿੰਨਾ ਤੈਨੂੰ ਬਣਾਉਂਦਾ।
ਇਹਨੇ ਭਰਾਵਾ ਨੀਤ ਮਾਰੀ। ਤੂੰ ਤਾਂ ਭਰਾਵਾ ਕੀ ਪਾਉਂਦਾ, ਜੇ ਤੂੰ ਆ ਜਾਂਦਾ ਬਣਾ ਲੈਂਦਾ, ਇੰਨੀ ਬਹੁਤ ਸੀ। ਟਮਾਟਰ, ਗੰਢਾ, ਹਰੀਆਂ ਮਿਰਚਾਂ ਸਾਰਾ ਕੁਝ ਘਰੇ ਪਿਆ ਸੀ।
ਤੇ ਫਿਰ ਮੈਂ ਕਿਹੜਾ ਨਾਲ ਲਿਆਉਂਦਾ?
ਮਾਂ ਫਿਰ ਉਹੀ ਤਾਂ ਮੈਂ ਆਖੀ ਨਾ, ਪਰ ਤੇਰੀ ਇੰਨੀ ਹਿੰਮਤ ਵੀ ਨੀ ਨਾ ਪਈ
ਮੈਂ ਨਾਲ ਥੋੜੀ ਲਿਆਉਂਦਾ ਸੀ। ਮੇਰੀ ਉਨੀ ਹਿੰਮਤ ਕਿੱਥੇ, ਮੈਂ ਤਾਂ ਤੇਰੇ ਕੋਲੇ ਆ ਕੇ ਬਣਾ ਲਾਂ ਦੋਨੇ ਬਹੁਤ ਸੀ।
ਨਾ।
ਤੜਕਾ ਤੇ ਕੋਲ ਪਾਉਂਦਾ, ਕੱਲੀ ਚੀਰਨੀ ਹੁੰਦੀ ਸੀ ਮੈਨੂੰ ਤਾਂ ਡੰਗਾ।
ਤੇ ਹੋਰ ਇਹ ਤਾਂ ਫਰਕ ਹੈਗਾ, ਤਾਂ ਕਰਕੇ ਤਾਂ ਮੈਂ ਕਹਿਣਾ ਹੁਣ ਭਾਈ ਚੱਲ ਮੈਗੀ ਬਣਾ ਲਾਂਗੇ ਅੱਜ ਜਾ ਕੇ, ਹੋਰ ਕੀ ਹੈ।
ਹਾਂ, ਬਣਾਵਾਂਗੇ ਜੀ, ਸੀਟ ਬੈਲਟ ਲਾਵਾਂਗੇ।
ਹਾਂ, ਅੱਜ ਮਾਨਸਾ ਵਾਲੇ ਏਰੀਏ 'ਚ ਫਿਰਦੇ ਆ ਭਰਾਵੋ, ਤੇ ਗੱਡੀ ਦੇ ਸੱਚ ਭਰਾਵਾ ਅਸੀਂ ਬਹਿ ਗਏ, ਸੌਰੀ।
ਸੀਟ ਬੈਲਟ ਨਹੀਂ ਲਾਈ।
ਹਾਂ
ਸੀਟ ਬੈਲਟ ਜ਼ਰੂਰੀ ਹੈ ਜੀ, ਸੇਫਟੀ ਹੈ।
ਹਾਂ, ਜਿਹੜੀ ਸੀਟ ਬੈਲਟ ਹੈ ਇਹ ਗੱਡੀ 'ਚ ਬੈਠਣ ਤੋਂ ਪਹਿਲਾਂ ਲਾਓ। ਇਹ ਤੁਹਾਨੂੰ ਦੇਖਣ ਵਾਸਤੇ ਲਾਈਵ ਕਰਿਆ ਸੀ, ਇਹ ਕਹੇ ਗੱਲ ਅਸੀਂ ਭੁੱਲ ਵੀ ਭਾਈ ਸੀਟ ਬੈਲਟ ਬਿਨਾ ਕਦੇ ਗੱਡੀ ਨਾ ਤੋਰੋ।
ਪੈਰ ਉਹਨੇ ਝਾਲੇ ਯਾਰ, ਇਹ ਲੜਨ ਲੱਗ ਗਿਆ, ਕਹਿੰਦਾ ਘਰੇ ਨਹੀਂ ਲੈ ਕੇ ਜਾਂਦੇ ਮੈਨੂੰ।
ਹਾਂ, ਇਹਦੇ ਭਰਾਵਾ ਆ ਡਬਰੂ ਕੁੱਤੇ ਨੇ ਉਲਝਾ ਤੇ ਸਾਨੂੰ।
ਆਹ ਹੁਣ ਚਿੱਬੀਆਂ ਬਣਾਈ ਜਾਂਦਾ, ਕਹਿੰਦਾ ਸੌਖੇ ਹੋ, ਸੌਖੇ ਹੋ ਕਹਿੰਦਾ।
ਹਾਂ, ਸੌਖੇ ਹੋ ਮੈਂ ਅੱਜ ਤਾਂ ਭਰਾਵਾ ਤੈਨੂੰ ਇੱਥੋਂ ਮੁੜ ਕੇ ਛੇੜਦੇ ਵੀ ਨਹੀਂ। ਹੌਲੀ ਕਰ ਲਾ ਭਰਾਵਾ, ਐਂ ਕੱਢ ਦੇ ਅੱਗੇ ਦੀ।
ਆਹ ਦੇਖ ਲੈ, ਲੈ ਬਾਈ ਓਏ, ਦੇਖ ਲੈ ਲੈ।
ਹੁਣ ਦੇਖ ਲਓ, ਇਹਨੂੰ ਬੰਦੇ ਨੂੰ ਐਂ ਸੀਗਾ ਵੀ ਮੇਰੀ ਭਾਈ ਗੱਡੀ ਐ ਜਾਂਦੀ ਐ ਦੂਜੀ ਸਾਈਡ, ਵੀ ਮੈਂ ਹੌਲੀ ਹੌਲੀ ਕੱਢਾਂ ਦੇਖਾਂ ਪਹਿਲਾਂ ਇਧਰੋਂ ਗੱਡੀ ਆ ਤਾਂ ਨਹੀਂ ਰਹੀ ਸਪੀਡ ਤੇ।
ਕਿ ਓਵਰਟੇਕ ਕਰਦਾ ਹੁੰਦਾ ਨਾ, ਇੱਧਰ ਦੀ ਕੱਢ ਲੈਂਦਾ ਕਈ ਵਾਰੀ, ਕਹਿੰਦਾ ਇੱਥੇ ਮੁੜਨਾ ਹੁੰਦਾ, ਜੇ ਗੱਡੀ ਤੇਜ਼ ਇੱਧਰੋਂ ਜਾਂਦੀ ਹੁੰਦੀ ਕੁਦਰਤੀ ਬਾਈ ਚਾਂਸ ਨਾ, ਉਹਦੇ ਪਟਾਕਾ ਪੈ ਜਾਂਦਾ।
ਹਾਂ, ਤੇ ਫੇਰ ਹਾਂ ਆ ਕਰਕੇ ਨਾ ਭਰਾਵਾ ਡਰਾਈਵਰੀ ਕਰਦੇ ਹੋ, ਪਤਾ ਨਹੀਂ ਤਾਂ ਮਾਂ ਪਿਓ ਨਹੀਂ ਕੋਈ ਸਿਖਾਉਣ ਵਾਲਾ ਤੇ ਪਤਾ ਨਹੀਂ ਸਿੱਖਦੇ ਨਹੀਂ।
ਲੋਕ ਦੇਖਦੇ ਨਹੀਂ ਬਾਈ।
ਅਸੀਂ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ, ਵਿੱਚ ਕਈ ਤਾਂ ਮੇਰੇ ਵਰਗੇ ਸਿੱਖਦੇ ਨਹੀਂ, ਅਸਲ ਡਰ ਚੱਕਿਆ ਪਿਆ।
ਉਹ ਬਾਈ ਡਰ ਚੱਕਿਆ ਪਿਆ, ਰੌਲਾ ਮੁੱਕਦਾ ਡਰਦਾ।
ਹਾਂ, ਹਰੇਕ ਬੰਦਾ ਬਸ ਐਂ ਡਰਦਾ ਵੀ ਮੇਰਾ ਪੁੱਤ ਆ ਜਿਹੜਾ ਕਿਤੇ ਗੁੱਸੇ ਨਾ ਹੋ ਜੇ, ਵੀ ਗੁੱਸੇ ਹੁੰਦਾ ਲੱਖ ਵਾਰੀ ਹੋ ਜੇ।
ਹਾਂ ਯਾਰ, ਪਹਿਲਾਂ ਗੁੱਸੇ, ਹੁਣ ਤਾਂ ਗੱਲਾਂ ਬੰਦਾ ਚੱਲ ਲੜ ਕੇ ਕਹਿ ਜਾਂਦਾ ਵੀ ਲੜ ਕੇ ਸਮਝਾ ਜਾਂਦਾ।
ਪਰ ਗੱਲ ਕਰ। ਹੂੰ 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 ਛਿੱਤਰ ਪਰੇਡ ਹੁੰਦੀ ਸੀ, ਫਿਰ ਗਲਤੀ ਵੀ ਨਹੀਂ ਕਰਦੀ ਸੀ ਨਾ।
ਪਹਿਲਾਂ ਛਿੱਤਰ ਪਰੇਡ ਹੁੰਦੀ ਸੀ, ਹੁਣ ਗੱਲਾਂ ਦੱਸਣ ਵਾਲੀਆਂ ਬੇਬੇ ਦੱਸਦੀ ਹੁੰਦੀ ਹੈ ਕਿ ਕੁੱਟ ਕੇ ਲਿਆਉਂਦੇ, ਜੇ ਨੀਰਾ ਨਾ ਵੱਢਣਿਆ ਤੇ ਕੁਛ ਨਾ ਕਰਦੇ ਸਿੱਟ ਲਾਂਦੇ ਹੈ।
ਹਾਂ, ਸਿੱਟ ਲੈਂਦੇ, ਪੱਕੀ ਗੱਲ ਇਹ ਨਾ।
ਇੱਥੇ ਤੋਂ ਸਮਝਾਉਂਦੇ ਆ ਪਹਿਲਾਂ।
ਹੁਣ ਤਾਂ ਬਾਹਲਾ ਕੁਝ ਫਰਕ ਪੈ ਗਿਆ, ਅੱਗੇ ਛਿੱਤਰ ਪਰੇਡ ਵੀ ਹੁੰਦੀ ਤਾਂ ਕਰਕੇ ਤਾਂ ਸਹੀ ਸੀ ਕੰਮ, ਹੁਣ ਕੋਈ ਕੁੱਟ ਖਾਂਦਾ ਨਹੀਂ ਤੇ ਨਾ ਕੁੱਟੇ, ਠੀਕ ਹੈ।
ਹਾਂ। ਨਾਲੇ ਜੇ ਆਏ ਐ ਹੁਣ ਦਾ ਟਾਈਮ ਆਇਆ ਯਾਰ, ਤੂੰ ਹੁਣ ਤੂੰ ਮੇਰੇ ਲੱਪੜ ਮਾਰੇਗਾ ਹਨਾ, ਮੈਨੂੰ ਗੁੱਸਾ ਆਊਗਾ, ਮੈਂ ਨਹੀਂ ਪਤਾ ਚੱਕ ਕੇ ਫਾਹਾ ਲੈ ਜਾ।
ਹੂੰ ਹੂੰ ਹਾਂ, ਉਹੀ ਤਾਂ।
ਚੱਕ ਕੇ ਪੀ ਜਾ।
ਹਾਂ, ਊਂ ਇੱਕ ਇੱਕ ਜਵਾਕ ਹੈ ਤਾਂ ਵੀ ਪੰਗਾ ਅੜਦਾ।
ਇਹ ਇੱਕ ਇੱਕ ਜਵਾਕ ਆ। ਬਾਕੀ ਹੁਣ ਅੱਜ ਦੀ ਜਿਹੜੀ ਜਨਸੰਖਿਆ ਚੱਲੀ ਜਾਂਦੀ ਨਾ, ਜਵਾਕ ਵੀ ਇੱਕ ਹੀ ਲੈਣਗੇ।
ਹਾਂ, ਜਨਰੇਸ਼ਨ ਘਟ ਗਈ ਹੁਣ।
ਇਹ ਗੱਲ ਵੀ ਪ੍ਰਤਿਆਈ ਹੈ। ਹਾਂ,
ਹੁਣ ਜਨਰੇਸ਼ਨ ਘਟ ਗਈ, ਜਵਾਕ ਖਰ ਭਾਈ ਦੋ ਚਾਹੀਦੇ ਆ, ਦੋ ਤੋਂ ਵੱਧ ਤਾਂ ਖਰ ਮਾੜੇ ਆ।
ਘਟ ਗਈ। ਜਵਾਕ ਦੋ ਤਾਂ ਹੋਣ ਹੀ ਹੋਣਾ।
ਹਾਂ, ਦੋ ਤੋਂ ਵੱਧ ਨਹੀਂ ਚਾਹੀਦੇ, ਦੋ ਤਾਂ ਚਾਹੀਦੇ ਹੀ ਹੈ, ਇੱਕ ਕੁੜੀ ਤੇ ਇੱਕ ਮੁੰਡਾ ਹੋਵੇ ਹੀ ਹੋਵੇ। ਮੈਂ ਤਾਂ ਇਹ ਕਹਿਣਾ, ਬਾਕੀ ਤੂੰ ਦੱਸ ਦੇ।
ਮੈਂ ਤਾਂ ਕੀ ਕਹਿਣਾ, ਆਪਾਂ ਸੜੇ ਬੰਦੇ।
ਹਾਂ, ਆ ਵਧੀਆ ਬੰਦੇ ਸੀ, ਦੇਖ ਖੜੇ ਸੀ ਨਾ ਸਾਈਡ ਤੇ, ਐਂ ਫਰਕ ਹੁੰਦਾ।
ਹਾਂ, ਪਤਾ ਵੀ ਜਾਣਕਾਰੀ ਹੈ ਯਾਰ।
ਆਹ ਦੇਖੋ ਜੀ, ਖੜਾਓ ਜੀ, ਚੌਂਕ ਆ ਗਿਆ। ਠੀਕ ਹੈ, ਹੌਲੀ ਹੌਲੀ ਗੱਡੀ ਚਲਾਓ, ਬਾਹਲਾ ਧੱਕਾ ਕਰਨਾ ਮਾੜਾ ਹੁੰਦਾ। ਬਸ ਉਹ ਕਾਹਲ, ਦੁਨੀਆ ਥੋੜੀ ਕਾਹਲ ਵੱਧ ਕਰਦੀ ਹੈ, ਕਾਹਲ ਨਹੀਂ ਕਰਨੀ ਚਾਹੀਦੀ ਭਾਈ, ਹੌਲੀ ਹੌਲੀ ਚੱਲੋ।
ਹਾਂ ਤਾਂ ਓਏ ਇਹਨਾਂ ਕੋਲ ਚੱਲ ਗਈ ਸੇਲ ਵਾਲਿਆਂ ਕੋਲੇ
ਕੀ ਕਰਾਉਣਾ ਇਹਨਾਂ ਕੋਲ, ਕੀ
ਕੱਪੜੇ ਜਿਹੇ ਹੋਣਗੇ ਇਹਨਾਂ ਕੋਲ ਸਸਤੇ ਜਿਹੇ।
ਕੱਪੜੇ ਕਿਹੜੇ ਇਹਨਾਂ ਤੋਂ ਲੈਣ ਵਾਲੇ ਹੁੰਦੇ ਆ? ਲਿਆਉਣੀ ਹੈ ਤਾਂ ਫਿਰ ਕੰਪਨੀ ਦੇ ਲਿਆਵੇ। ਆ ਆ ਗਿਆ ਭਾਈ ਮਾਨਸਾ ਵਾਲਾ, ਮਾਨਸਾ ਵਾਲੀਆਂ ਆਲਾ ਨਹੀਂ ਆਲੀ, ਮਾਨਸਾ ਵਾਲੀਆਂ ਕੈਂਚੀਆਂ।
ਜੋਰਡਨ ਦੇ ਕੈਂਚੀ।
ਬੱਸ ਸਟੈਂਡ ਇੱਧਰ ਹੈ,
ਇੱਧਰ ਇੱਧਰ ਅੱਡਾ ਇੱਧਰ ਇੱਧਰ ਹੋ ਜਾਂਦਾ ਸਾਰਾ ਸਿਸਟਮ, ਸਾਰਾ ਸ਼ਹਿਰ ਹੀ ਇੱਧਰ ਰਹਿ ਗਿਆ।
ਸ਼ਹਿਰ ਇੱਧਰ ਰਹਿ ਗਿਆ ਹਨਾ।
ਇਹ ਤਾਂ ਬਾਈਪਾਸ ਆ ਗਿਆ।
ਗੱਲ ਸਹੀ ਹੈ ਉਹ ਤੇਰਾ, ਇਹਦਾ ਬਾਈਪਾਸ ਆ ਗਿਆ ਬਾਹਰਲਾ। ਐਂ ਵੀ ਭੁੱਲ ਜਾਂਦੇ ਭਰਾਵਾ, ਇਹਨਾਂ ਦਾ ਹੁਣ ਦਿਮਾਗ ਕੰਮ ਕਰਦਾ, ਮੇਰੇ ਤਾਂ ਇੰਨਾ ਕਰਦਾ ਵੀ ਨਹੀਂ। ਇੱਧਰ ਰਹਿ ਗਈਆਂ, ਆ ਗਈਆਂ ਮਾਨਸਾ ਕੈਂਚੀਆਂ, ਤੇ ਅੱਗੇ ਰਹਿ ਗਿਆ ਪੁਲ, ਤੇ ਇੱਧਰਲੇ ਪਾਸੇ ਆ ਗਿਆ ਸਾਰਾ ਬਾਜ਼ਾਰ।
ਇਹਨਾਂ ਦਾ ਕਿੰਨਾ ਕੰਮ।
ਇੱਥੇ ਵੀ ਊਂ ਤਾਂ ਪੁਲ ਜਿਹਾ ਬਣਾ ਦੇਣਾ ਵਧੀਆ ਯਾਰ ਹਨਾ।
ਇੱਥੇ ਮੇਨ ਆ ਪੁਲ। ਮੈਂ ਤਾਂ ਇਹ ਕਹਿੰਦਾ ਉੱਥੋਂ ਤੱਕ ਪੁਲ ਬਣਾ ਦੇਣਾ ਨੇ, ਜੇ ਗਾਹਾਂ ਤੱਕ ਹੀ ਕਰ ਦਿੰਦੇ ਮਾੜਾ ਜਿਹਾ ਇਹ, ਹਨਾ, ਅੱਧੇ ਖਰਚੇ 'ਚ ਬਣ ਜਾਣਾ ਜਦੋਂ ਕੰਮ ਤੋਰੀ ਸੀ।
ਧੁਰ ਤੱਕ ਹੀ ਸਿੱਟ ਦਿੰਦੇ ਹਨਾ, ਅੱਧੇ ਖਰਚੇ 'ਚ ਬਣ ਜਾਂਦਾ। ਤੇ ਹੋਰ ਵਧੀਆ ਸੀਗਾ। ਆ ਲਓ ਦੇਖੋ,
ਇਹਨਾਂ ਟਾਈਮ
ਆ PRTC ਜੀ ਹਜੇ ਵੀ ਚੱਲੀ ਜਾਂਦੀ ਹੈ ਯਾਰ ਇਹ ਹਨਾ, ਇਹ ਪੁਰਾਣੇ ਮਾਡਲ 'ਚ ਆ ਗਈਆਂ, ਸਹੀ ਗੱਲ ਹੈ।
ਇਹ ਪੁਰਾਣੇ ਮਾਡਲ ਚ ਆ ਗਈਆਂ।
ਦੇਖੋ ਜੀ, ਆ ਲਓ ਜੀ, ਹੁਣ ਆਹ ਆ ਗਿਆ ਸ਼ਹਿਰ, ਸ਼ਹਿਰ ਵਾਲੀ ਰੋਡ ਆ ਗਈ ਆਹ। ਹੌਲੀ ਖੜਾ ਲਾ, ਖੜਾ ਲਾ।
ਆ ਦੇਖ ਲੈ ਲੈ,
ਆਹ ਦੇਖ ਲਓ ਲੈ, ਹੁਣ ਜਿਵੇਂ ਵਿੱਚ ਮਾਰਦੀ ਤੁਰਿਆ ਜਾਂਦਾ।
ਜਾਂ ਤਾਂ ਬੰਦਾ ਟਪਾ ਲੇ ਤੇ ਜਾਂ ਖੜਾਵੇ ਜਾਣਾ। ਮੇਰੇ ਕੋਲ ਤਾਂ ਗੱਲ ਸਿੱਧੀ ਜਿਹੀ ਹੈ।
ਆ ਨਾ ਤੇਜ਼ ਤੋਰਨ ਫਿਰ।
ਨਾ ਨਾ, ਜੇ ਓਵਰਟੇਕ ਕਰਦਾ ਮਾੜਾ ਹੀ ਬੰਦਾ ਤੇਜ਼ ਕਰਕੇ ਟਪਾ ਲੇ, ਪਤਾ ਵੀ ਮਗਰ ਕਾਫਲਾ ਆਈ ਜਾਂਦਾ।
ਹਾਂ, ਇਹ ਤਾਂ ਹੈ ਹੀ। ਆ ਗਿਆ ਜੀ ਪੁਲ। ਚੰਗਾ ਜੀ, ਤੇ ਜਿੰਨੇ ਬੰਦੇ ਦੇਖੇ ਹੁੰਦੇ ਆ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਠੀਕ ਹੈ, YouTube ਤੋਂ ਜੀ ਸਾਨੂੰ, ਤੇ ਧੰਨਵਾਦ ਜੀ। ਪੈ ਕਿਉਂ ਨਹੀਂ ਰਹੀ ਯਾਰ ਇਹ ਵੀਡੀਓ?
ਉਹ ਵੀ ਖੜ ਜਾ।
ਨਾ ਯਾਰ, ਇਹ ਤਾਂ ਹਜੇ ਵੀ ਨਹੀਂ ਪਿਆ ਯਾਰ, ਗੱਲ ਕੀ ਹੋ ਰਹੀ ਹੈ? ਨਾ ਯਾਰ, ਇਹ ਤਾਂ ਹਜੇ ਵੀ ਨਹੀਂ ਪਿਆ ਯਾਰ, ਗੱਲ ਕੀ ਹੋ ਰਹੀ ਹੈ?
ਮੈਨੂੰ ਤਾਂ ਐਂ ਲੱਗਦਾ ਟਾਈਟਲ ਮੰਗਦਾ ਯਾਰ ਵੀ ਕੀ ਦਿਖਾਇਆ ਆਪਾਂ।
ਨਾ ਇਹਨੂੰ ਕੱਟਣੇ ਜੋਗੇ, ਨਾ ਇਹਨੂੰ ਛੱਡਣੇ ਜੋਗੇ, ਕੋਈ ਸਮਝ ਤੋਂ ਬਾਹਰ ਹੋ ਗਿਆ ਕੰਮ ਯਾਰ। ਚੱਲੀ ਜਾਂਦਾ ਹਜੇ ਵੀ ਤਾਂ ਯਾਰ। ਫੇਰ ਆ ਜਾਂਦਾ ਮੂਹਰੇ ਯਾਰ, ਮੈਨੂੰ ਤਾਂ ਸਮਝ ਤੋਂ ਬਾਹਰ ਹੋ ਰਿਹਾ ਕੰਮ ਇਹਦਾ।
ਹਾਲੇ ਦੇਖਦੇ ਹਾਂ।